ਇੱਥੇ ਗਰੀਬ ਮਜ਼ਦੂਰ ਦੀ ਮਿਹਨਤ ਦਾ ਨਹੀਂ ਕੋਈ ਮੁੱਲ ਪੈਂਦਾ। ਕਰਜ਼ੇ ਵਿੱਚ ਡੁੱਬਾ ਕਿਸਾਨ ਮਜ਼ਦੂਰ ਹੈ ਫਾਹ ਲੈਂਦਾ। ਇੱਥੇ ਫਿਕਰ ਸਤਾਉਂਦਾ ਕੰਮ ਕਾਰ ਦਾ ਨੌਜਵਾਨਾਂ ਨੂੰ, ਕੁਝ ਚਿੱਟਾ ਪੀ ਪੀ ਕੇ ਤੁਰੇ ਜਾਣ ਸ਼ਮਸ਼ਾਨਾਂ ਨੂੰ। ਇੱਥੇ ਮਾੜੇ ਲਈ ਕਾਨੂੰਨ ਹੋਰ ਤੇ ਤਗੜੇ ਲਈ ਹੋਰ ਹੈ, ਰਿਸ਼ਵਤਾਂ ਵੱਡੀਆਂ ਦਾ ਹਰ ਪਾਸੇ ਜ਼ੋਰ ਹੈ। ਇੱਥੇ ਲੀਡਰ ਜਨਤਾ ਲਈ ਨਹੀਂ, ਕੁਰਸੀ ਲਈ ਲੜਦੇ ਨੇ। ਭੋਲੇ ਭਾਲੇ ਲੋਕ ਕਈ ਦੁੱਖ ਤਕਲੀਫਾਂ ਜਰਦੇ ਨੇ। ਇੱਥੇ ਹਰ ਵੇਲੇ ਲੋਕਾਂ ਨੂੰ ਲੁੱਟਾਂ ਖੋਹਾਂ ਦਾ ਡਰ ਰਹਿੰਦਾ ਹੈ। ਕੀ ਬਣੂ ਪੰਜਾਬ ਦਾ ਲਾਹੌਰੀਆ, ਹਰ ਕੋਈ ਸੋਚਦਾ ਰਹਿੰਦਾ ਹੈ, ਹਰ ਕੋਈ ਸੋਚਦਾ ਰਹਿੰਦਾ ਹੈ। ਸੋ ਦੋਸਤੋ, ਚੰਗਾ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਤੇ ਇਸ ਚੈਨਲ ਨੂੰ ਫੋਲੋ ਵੀ ਕਰਨਾ। ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਮੇਰੀ ਲਾਹੌਰੀਏ ਦੀ ਕਲਮ ਵੱਲੋਂ ਲਿਖੀ ਗਈ ਇਹ ਰਚਨਾ ਸੁਣੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ।